ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਗੁਰਦਾਸਪੁਰ ਦਾ ਮਾਝੇ ਦਾ ਬਹੁਤ ਭਾਰੀ ਗਿਣਤੀ ਦੇ ਵਿੱਚ ਜਿੱਦੋਂ ਤੱਕ ਮੇਰੀ ਨਿਗਾਹ ਜਾਂਦੀ ਹੈ ਮੈਨੂੰ ਲੋਕ ਹੀ ਲੋਕ ਨਜ਼ਰ ਆ ਰਹੇ ਨੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਸਾਡੀ ਪਾਰਟੀ ਦੇ ਵਰਕਰ ਆਦੇਦਾਰ ਸਹਿਬਾਨ ਚੇਅਰਮੈਨ ਸਹਿਬਾਨ ਵਲੰਟੀਅਰ ਸਾਡੇ ਕੈਬਨਿਟ ਦੇ ਸਾਥੀ ਐਮ ਐਲ ਏ ਸਾਹਿਬ ਔਰ ਤੁਹਾਡੇ ਹਰਮਨ ਪਿਆਰੇ ਉਮੀਦਵਾਰ ਗੁਰਦਾਸਪੁਰ ਤੋਂ ਸ਼ੈਰੀ ਕਲਸੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਗੁਰਦਾਸਪੁਰ ਦੀ ਸਾਡੀ ਸ਼ਮਸ਼ੇਰ ਜੀ ਬੈਠੇ ਆ ਜਗਰੂਪ ਸੇਖਮੰਜ ਬੈਠੇ ਆ ਸਾਰੇ ਸਾਰਿਆਂ ਦਾ ਬਹੁਤ ਬਹੁਤ ਜਿਆਦਾ ਧੰਨਵਾਦ ਕਿ ਤੁਸੀਂ ਇੰਨਾ ਮਾਨ ਸਨਮਾਨ ਦਿੱਤਾ ਹੈ ਮੈਂ ਦਿੱਲੀ ਤੋਂ ਸਿੱਧਾ ਹੀ ਆ ਰਿਹਾ ਹਾਂ ਕੱਲ ਰਾਤ ਇੱਕ ਟੀਵੀ ਦੇ ਉੱਤੇ ਲਾਈਵ ਡਿਬੇਟ ਸੀਗੀ ਤੁਸੀਂ ਦੇਖਿਆ ਹੋਣਾ ਸ਼ਾਇਦ ਇੰਡੀਆ ਟੀਵੀ ਤੇ ਇਸ ਤੋਂ ਬਾਅਦ ਮੈਂ ਅੰਮ੍ਰਿਤਸਰ ਦੇ ਵਿੱਚ ਜਾਊਂਗਾ ਰੋਡ ਸ਼ੋਅ ਹੈ ਸ਼ਾਮ ਨੂੰ ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਨਮਸਕਾਰ ਹੈ ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਹ ਦੋਸਤੋ ਇਹ ਜਿਹੜੀ ਇਲੈਕਸ਼ਨ ਹੈ ਇਸ ਵਾਰ ਦੀ ਇਹ ਜਿੱਤ ਹਾਰ ਦੀ ਇਲੈਕਸ਼ਨ ਨਹੀਂ ਹੈਗੀ ਇਹ ਵੋਟਾਂ ਜਿੱਤ ਹਾਰ ਦੀਆਂ ਨਹੀਂ ਹੈਗੀਆਂ ਇਹ ਵੋਟਾਂ ਅਣਖ ਤੇ ਆਬਰੂ ਬਚਾਉਣ ਦੀਆਂ ਨੇ ਇਹ ਵੋਟਾਂ ਡਾਕਟਰ ਭੀਮrao ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਦੀਆਂ ਨੇ ਇਹ ਵੋਟਾਂ ਲੋਕਤੰਤਰ ਨੂੰ ਬਚਾਉਣ ਦੀਆਂ ਨੇ ਜੇ ਇਹ ਵੋਟਾਂ ਵਾਰੀ ਆਪਾਂ ਖੁੰਝ ਕੇ ਕਿਸੇ ਧਰਮ ਜਾਤੀ ਦੇ ਪਿੱਛੇ ਜਾਂ ਕਿਸੇ ਉਹਨਾਂ ਦੇ ਕੂੜ ਪ੍ਰਚਾਰ ਦੇ ਪਿੱਛੇ ਨਫ਼ਰਤ ਦੇ ਪਿੱਛੇ ਲੱਗ ਕੇ ਕਿਤੇ ਇਧਰ ਉਧਰ ਵੋਟਾਂ ਪਾਤੀਆਂ ਤਾਂ ਇੱਕ ਗੱਲ ਮੇਰੀ ਨੋਟ ਕਰ ਲਿਓ ਇਸ ਤੋਂ ਬਾਅਦ ਦੇਸ਼ ਦੇ ਵਿੱਚ ਵੋਟਾਂ ਨਹੀਂ ਪੈਣੀਆਂ ਉਹਨਾਂ ਨੇ ਡਿਕਟੇਟਰਸ਼ਿਪ ਤਾਨਾਸ਼ਾਹੀ ਕਾਇਮ ਕਰ ਦੇਣੀ ਹੈ ਬਸ ਸਿੱਧਾ ਹੀ ਕਿਹਾ ਕਰਨਗੇ ਅਗਲੇ 5 ਸਾਲ ਵਾਸਤੇ ਫੇਰ ਮੈਂ ਉਹੀ ਚੁਣੇ ਜਾਇਆ ਕਰਨਗੇ ਬਸ ਕੋਈ ਵੋਟਰ ਨਹੀਂ ਅੱਜ ਸ਼ਾਮ ਨੂੰ ਘਰੇ ਜਾ ਕੇ ਵੋਟਰ ਕਾਰਡ ਦੇਖਿਓ ਆਪਣਾ ਵੋਟਰ ਕਾਰਡ ਉੱਤੇ ਫੋਟੋ ਤਾਂ ਤੁਹਾਡੀ ਲੱਗੀ ਹੋਈ ਹੈ ਪਰ ਉਸ ਵੋਟਰ ਕਾਰਡ ਦੇ ਵਿੱਚ ਥੋੜਾ ਜਿਹਾ ਗੌਰ ਨਾਲ ਦੇਖੋਗੇ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸ੍ਰੀ ਦੇਵ ਕਰਤਾਰ ਸਿੰਘ ਸਰਾਬਾ ਚੰਦਰ ਸ਼ੇਖਰ ਯਾਦ ਹੋਰਾਂ ਦੇ ਖੂਨ ਦੀ ਸੁਗੰਧ ਆਉਗੀ ਤੁਹਾਨੂੰ ਤੁਸੀਂ ਸੋਚਦੇ ਹੋਵੋਗੇ ਭਗਵੰਤ ਮਾਨ ਕੀ ਕਹੀ ਜਾਂਦਾ ਵੋਟਰ ਕਾਰਡ ਦਾ ਲਾਲਾ ਰਾਜਪਤ ਰਾਏ ਦੇ ਕਰਤਾਰ ਸਿੰਘ ਸਰਾਬੇ ਦੇ ਸ਼ਿਦ ਭਗਤ ਸਿੰਘ ਦੇ ਖੂਨ ਨਾਲ ਕੀ ਸੰਬੰਧ ਹੋਇਆ ਮੈਂ ਦੱਸਦਾ ਸਾਤ ਲੋਕ ਅੰਗਰੇਜ਼ਾਂ ਵੇਲੇ ਵੀ ਲੈਂਦੇ ਸੀ ਵਿਆਹ ਸ਼ਾਦੀਆਂ ਤਾਂ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਹੁੰਦੀਆਂ ਸੀ ਪਰ ਉਹ ਵੋਟਾਂ ਨਹੀਂ ਪੈਂਦਦੇ ਸੀ ਉਹ ਆਪ ਹੀ ਬਣ ਜਾਂਦੇ ਸੀ ਆਪ ਦੇ ਰਾਜੇ ਆਪਣੇ ਭਗਤ ਸਿੰਘ ਹੋਰਾਂ ਦੀ ਲੜਾਈ ਇਹ ਸੀ ਉਹਨਾਂ ਨਾਲ ਕਿ ਤੁਸੀਂ ਜਾਓ ਆਪਣੇ ਮੁਲਕ ਚ ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ ਆਹੀ ਲੜਾਈ ਸੀ ਇਸੇ ਲੜਾਈ ਕਰਕੇ 23 23 ਸਾਲ ਦੀ ਉਮਰ ਚ ਫਾਂਸੀ ਦੇ ਰਸੇ ਚੁੰਮਣੇ ਪੈ ਗਏ ਖੂਨ ਦੀਆਂ ਬਲੀਆਂ ਦੇਣੀਆਂ ਪੈ ਗਈਆਂ ਫਿਰ ਉਸ ਤੋਂ ਬਾਅਦ ਇਨਕਲਾਬ ਉੱਠੇ 1947 ਚ ਦੇਸ਼ ਆਜ਼ਾਦ ਹੋ ਗਿਆ ਅੰਗਰੇਜ਼ ਚਲੇ ਗਏ ਆਪਾਂ ਨੂੰ ਵੋਟਰ ਕਾਰਡ ਮਿਲ ਗਿਆ ਹੁਣੇ ਵੋਟਰ ਕਾਰਡ ਜੇ ਤੁਸੀਂ ਇੱਕ ਪੇਟੀ ਸ਼ਰਾਬ ਦੀ ਲੈ ਕੇ 2 ਕਿਲੋ ਬੁੱਕੀ ਲੈ ਕੇ ਜਾਂ 2000 ਰੁਪਇਆ ਲੈ ਕੇ ਕਿਸੇ ਨੂੰ ਦੇ ਦੇਣੇ ਹੋ ਸਮਝ ਲਓ ਫਿਰ ਤੁਸੀਂ ਵੋਟ ਦਾ ਸੌਦਾ ਨਹੀਂ ਕਰਦੇ ਤੁਸੀਂ ਭਗਤ ਸਿੰਘ ਹੋਰਾਂ ਦੇ ਖੂਨ ਦਾ ਸਸਤਾ ਸੌਦਾ ਕਰੀ ਜਾਂਦੇ ਹੋ ਹੱਥ ਬਨ ਕੇ ਬੇਨਤੀ ਹੈ ਜਿਹਨੂੰ ਮਰਜ਼ੀ ਪਾਓ ਪਰ ਆਪਦੀ ਮਰਜ਼ੀ ਨਾਲ ਤਾਂ ਪਾਓ ਮਾਮਿਆਂ ਫੁੱਫੜਾਂ ਦੇ ਕਹਿਣ ਤੇ ਵੋਟ ਪਾ ਦਿੰਨੇ ਆ ਯਾਰ ਚਲ ਮਾਮੇ ਨੇ ਕਿਹਾ ਚਲ ਦੋ ਤੇਰੀਆਂ ਮਾਮਾ ਦੱਸ ਚਲ ਚਾਰ ਜਾਣਿਆਂ ਦੋ ਮਾਮਾ ਤੇਰੀਆਂ ਤੂੰ ਪਹਿਲਾਂ ਆ ਗਿਆ ਐ ਨਾ ਕਰੋ ਨਾ ਆਪਣੀ ਮਰਜ਼ੀ ਨਾ ਪਾਓ ਇਹ ਦੂਬਲਾਂ ਤੁਸੀਂ ਕੀ ਕੀਤਾ ਕਹਿੰਦੇ 2.5 ਕਿਲੋ ਦਾ ਹੱਥ ਹੈ ਚਲੋ ਪਾ ਦਿੰਨੇ ਆ 2.5 ਕਿਲੋ ਦੇ ਹੱਥ ਨੂੰ ਪਾਤੀਆਂ ਉਹ ਮਾਂ ਦਾ ਪੁੱਤ ਬੜਿਆ ਹੀ ਨਹੀਂ ਉਹਨੇ ਉਹਨੇ ਮੂੰਹ ਹੀ ਨਹੀਂ ਦਿਖਾਇਆ ਮੁੜ ਕੇ ਫਿਲਮਾਂ ਚ ਬਾਰਡਰ ਦੇ ਪਰਲੇ ਪਾਸੇ ਨਾਲ ਕੇ ਪਾਟਦਾ ਇੱਥੇ ਲਵਾਇਆ ਹੈ ਨਹੀਂ ਕੋਈ ਉਦੋਂ ਪਹਿਲਾਂ ਵੀ ਇੱਕ ਫਿਲਮਾਂ ਵਾਲਾ ਚੁਣ ਲਿਆ ਸੀ ਤੁਸੀਂ ਮੈਨੂੰ ਮਿਲਦਾ ਨੇ ਉਹ ਵੀ ਪਾਰਲੀਮੈਂਟ ਚ ਉਹ ਕਹਿੰਦੇ ਬਸ ਜਾਤੇ ਨਹੀਂ ਆਪ ਕਿਉਂ گاਉਂ گاਉਂ ਘੁੰਮਤੇ ਰਹਤੇ ਹੋ ਲੋਕ ਐਸੀ ਹੈ ਆਖਰੀ ਮਹੀਨੇ ਮੇ ਜਾਏਗੇ ਵੋਟ ਲੈ ਕੇ ਆਏਗੇ ਮੈਂ ਕਿਹਾ ਭਰਾਵਾ ਤੁਹਾਨੂੰ ਪੈ ਜਾਣੀ ਹੋਣੀਆਂ ਸਾਨੂੰ ਤਾਂ ਲੋਕਾਂ ਚ ਜਾਏ ਬਿਨਾ ਨੀਂਦ ਹੀ ਨਹੀਂ ਆਉਂਦੀ ਸੰਤ ਚੈਨ ਹੀ ਨਹੀਂ ਹੁੰਦਾ ਜਿਨਾਂ ਤੇ ਲੋਕਾਂ ਚ ਨਾ ਜਾਈਏ ਹੁਣ ਐਤਕੀਨ ਗੁਰਦਾਸਪੁਰ ਵਾਲਿਓ ਐਤ ਕੀ ਲਾਂਬੇ ਲਾ ਦੋ ਹਜੇ ਵੀ ਡੁੱਲੇ ਪੇਰਾਂ ਦਾ ਕੁਝ ਨਹੀਂ ਵਿਗੜਿਆ ਨਹੀਂ ਤਾਂ ਗੁਰਦਾਸਪੁਰਾਣਾ ਨੂੰ ਐ ਸਮਝਦੇ ਨੇ ਇੱਥੋਂ ਜਿਹੜਾ ਮਰਜੀ ਭੇਜ ਦੋ ਪਾਈ ਦਿੰਦੇ ਆ ਐਤ ਕੀ ਆਪਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜਾਓ ਤੇ 10 ਸਾਲਾਂ ਦੇ ਜਗਾਟੇ ਪੂਰੇ ਨਾਂ ਕੀਤੇ ਮੈਂ ਜਿੰਮੇਵਾਰ ਹਾਂ ਸ਼ਹਿਰੀ ਕਲਸੀ ਦਾ ਤਜਰਬਾ ਹੋ ਗਿਆ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ ਅਫਸਰਾਂ ਨਾਲ ਕੰਮ ਕਰਾਉਣ ਦਾ ਤਜਰਬਾ ਹੋ ਗਿਆ ਇਹ ਕੰਮ ਆਊਗਾ ਬਹੁਤ ਕਹਾ ਮੈਨੂੰ ਤਿਆਰਦਾ ਪਾਰਲੀਮੈਂਟ ਚ ਰੌਲਾ ਪਾਉਣ ਦਾ ਵੀ ਕਿਵੇਂ ਉਹਨਾਂ ਤੋਂ ਆਪਦੇ ਹੱਕ ਲਈਦੇ ਨੇ ਉਹ ਸਾਰੇ ਪਾਸਵਰਡ ਮੈਂ ਇਹਨੂੰ ਦੱਸੂ ਵੀ ਐਂ ਕਰਦੇ ਹੁੰਦੇ ਨੇ ਤੁਸੀਂ ਦੇਖੇ ਹੋਣਾ ਜਦੋਂ ਮੈਂ ਪਾਰਲੀਮੈਂਟ ਜਦੋਂ ਤੁਸੀਂ ਹੁੰਦਾ ਤਾਂ ਮੈਂ ਇਕੱਲੇ ਹੀ ਸੀ ਪਰ ਮੈਂ ਟੇਕਣ ਨਹੀਂ ਦਿੰਦਾ ਸੀ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ ਨਹੀਂ ਤਾਂ ਇਹ ਯਾਰ ਬੋਲਣੀ ਨਹੀਂ ਦਿੰਦਾ ਕਿਸੇ ਹੋਰ ਨੂੰ ਕਿਉਂਕਿ ਮੈਂ ਫਿਰ ਰੌਲਾ ਪਾਉਂਦਾ ਸੀ ਇਸੇ ਤਰ੍ਹਾਂ ਹੁਣ ਵਿਧਾਨ ਸਭਾ ਚ ਆ ਥੋਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ ਉਹਨੂੰ ਉਹਨੂੰ ਵਿਚਾਰੇ ਨੂੰ ਇਹ ਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭੂਣ ਹੱਤਿਆ ਕਰਤੀ ਕਾਂਗਰਸ ਨੇ ਉਹ ਹੁਣ ਬਣ ਤਾਂ ਸਕਦਾ ਨਹੀਂ ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ ਹੋਰ ਕੀ ਕਰੇ ਵਿਚਾਰਾ ਉਹ ਪਾਰਲੀਮੈਂਟ 'ਚ ਉੱਥੇ ਵਿਧਾਨ ਸਭਾ 'ਚ ਉੱਥੇ ਜਦੋਂ ਬੋਲਦੇ ਨੇ ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ ਮੈਂ ਜਿੰਦਾ ਲੈ ਗਿਆ ਤਕੀ ਫਿਰ ਮੈਂ ਕਹਿੰਨੂੰ ਜਿੰਦਾ ਲਾਓ ਇਹਨਾਂ ਨੂੰ ਨਾਲੇ ਸੁਣਨ ਨਾਲੇ ਬੋਲਣ ਇਹ ਐ ਠੀਕ ਹੋਣਗੇ ਹੋਰ ਕੋਈ ਇਛਾਰਾ ਨਹੀਂ ਹੈਗਾ ਗੁਰਦਾਸਪੁਰ ਵਾਲੇ ਕੋਲ ਤੁਹਾਨੂੰ ਗੱਲ ਦੱਸਣ ਲੱਗਿਆ ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਜਦੋਂ ਮੈਨੂੰ ਪਤਾ ਲੱਗਿਆ ਮੈਂ ਟੋਲ ਪਲਾਜਿਆਂ ਦੀ ਜਦੋਂ ਕਢਾਈ ਲਿਸਟ ਇਹ ਕਿਹੜੇ ਕਿਹੜੇ ਟੋਲ ਪਲਾਜੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ ਕੋਈ 3 ਸਾਲ ਤਹਾਂ ਚੱਲ ਗਿਆ ਕੋਈ 2 ਸਾਲ ਕਹਾਂ ਚੱਲ ਗਿਆ ਕਿਸੇ ਨੂੰ 5 ਸਾਲ ਵਧਾਤਾ ਕਿਸੇ ਦੇ ਇੰਨੇ ਦਿਨ 225 ਦਿਨ ਵਧਾਤੇ ਐ ਮੈਂ ਕਿਹਾ ਯਾਰ ਅਬ ਕਿਉਂ ਵਧਾਈ ਜਾਂਦੇ ਨੇ ਇਹ ਇਹਨੂੰ ਬੰਦ ਕਰੋ ਇਹਨਾਂ ਨੂੰ ਇਹਨਾਂ ਨੇ ਕਿਹੜਾ ਆਪਣੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ ਸਭ ਤੋਂ ਵੱਧ ਟੋਲ ਪਲਾਜੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ ਚੰਡੀਗੜ੍ਹ ਤੋਂ ਸ਼ਹਿਰ ਪੁਰ ਨੂੰ ਆਨੇ ਨਾ ਹਰ ਗੋਬਿੰਦਪੁਰ ਵਿਚ ਦੀ ਇਤਨਾ ਆਉਣਾ ਜਦੋਂ ਆਪਾਂ ਗੁਰਦਾਸਪੁਰ ਸਭ ਤੋਂ ਵੱਡਾ ਟੋਲ ਪਲਾਜ ਨੇ ਗੁਰਦਾਸਪੁਰ ਵੱਲ ਨੂੰ ਕਿਨੇ ਬਣਾਏ ਨੇ ਗੁਰਦਾਸਪੁਰ ਤੇਗ ਬਾਜਵਾ ਦੇ ਟਾਈਮ ਦੇ ਬੜੇ ਯੈਸ ਦੇਖੋ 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 ਪੀ ਡਬਲਯੂ ਡੀ ਮਨਿਸਟਰ ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ ਉਹ ਤੁਹਾਡੇ ਆਪ ਦੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ ਸਾਰੇ ਦੇ ਸਾਰੇ ਬੰਦ ਕੀਤੇ ਨੇ ਮੈਂ ਕਿਤੇ ਨੇ ਸਾਰੇ ਉਹ ਦੇਖਿਆਓ ਇਹਨਾਂ ਤੋਂ ਉਮੀਦ ਕਰੋਗੇ ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਦਰਿਆ ਦੇ ਪਰਲੇ ਪਾਸੋਂ ਸੋਨੇ ਦੇ ਬਿਸਕਟਾਂ ਦਾ ਕੰਮ ਕਰਨ ਵਾਲੇ ਇਹਨਾਂ ਤੋਂ ਉਮੀਦ ਕਰੋਗੇ ਅੱਪਾ ਆਟੇ ਦੇ ਬਿਸਕਟਾਂ ਵਾਲਿਆਂ ਦੀਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕਟ ਉਹੀ ਬਹੁਤ ਵਧੀਆ ਲਾਦੇ ਹੁੰਦੇ ਆਪਾਂ ਦਾ ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ ਕਦੇ ਕਿਸੇ ਨੂੰ ਗਾਲਾਂ ਕਦੇ ਕਿਸੇ ਨੂੰ ਗਾਲਾਂ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਫਲਾਨਾ ਫਲਾਨੀ ਪਾਰਟੀ ਚ ਕਿਉਂ ਚਲਾ ਗਿਆ ਮੈਂ ਕਿਹਾ ਪਹਿਲਾਂ ਆਪਣੇ ਭਾਈ ਦਾ ਗੱਲ ਕਰ ਲਾ ਉੱਪਰਲੇ ਫਲੋਰ ਤੇ ਝੰਡਾ ਬੀਜਪੀ ਦਾ ਥੱਲੇ ਦੇ ਕਾਂਗਰਸ ਦਾ ਵਿਚਾਲੇ ਪੌੜੀਆਂ ਨੇ ਬਸ ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉਤਰ ਗਿਆ ਜਾਂ ਚੜ ਗਿਆ ਪਾਰਟੀ ਬਦਲ ਜੂ ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ ਕਿੰਨੀ ਵਾਰੀ ਜਿਤਾਤੇ ਜਿਤਾਵ ਵੀ ਦਿੱਤੇ ਜਾਂਦਾ ਇਹ ਹੋਵੇ ਨਾ ਕੋਈ ਲੰਬਾ ਹੋਵੇ ਜਿਤਾ ਅਭੀ ਦੇ ਤੇਰਾ ਸਭਾ ਤੱਕ ਪਹੁੰਚਾਤੇ ਲੋਕ ਸਭਾ ਤੱਕ ਪਹੁੰਚਾਤੇ ਵਿਧਾਨ ਸਭਾ ਤੱਕ ਪਹੁੰਚਾਤੇ ਬਸ ਕਰੋ ਯਾਰ ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ ਹੁਣ ਸ਼ਹਿਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ ਉਸ ਤੋਂ ਬਾਅਦ ਇੱਥੇ ਵਿਕਾਸ ਕਰਨਾ ਉਹਦੇ ਵਾਸਤੇ ਮੈਂ ਕਹਾਂ ਤਿੰਨ ਸਾਲ